ਮੇਰੀ ਕਵਿਤਾ ਹੈ, ਭਗਤ ਸਿੰਘ ਜੀ ਤੇਰੀ ਸੋਚ ਨੂੰ ਹੁਣ ਨਹੀਂ ਅਪਣਾਉਂਦੇ ਲੋਕ। ਭਗਤ ਸਿੰਘ ਜੀ ਤੇਰੀ ਸੋਚ ਨੂੰ ਹੁਣ ਨਹੀਂ ਅਪਣਾਉਂਦੇ ਲੋਕ। ਆਪਣੇ ਮਤਲਬ ਦੀ ਖਾਤਰ ਤਾਂ ਰੱਬ ਵੀ ਦਾਅ ਤੇ ਲਾਉਂਦੇ ਲੋਕ। ਮੇਰਾ ਦੇਸ਼ ਆਜ਼ਾਦੀ ਮਾਣੇ, ਤੂੰ ਇਸੇ ਲਈ ਸੀ ਫਾਂਸੀ ਚੁੰਮੀ। ਮੇਰਾ ਦੇਸ਼ ਆਜ਼ਾਦੀ ਮਾਣੇ, ਤੂੰ ਇਸੇ ਲਈ ਸੀ ਫਾਂਸੀ ਚੁੰਮੀ। ਤੇਰੀ ਫਾਂਸੀ ਨੂੰ ਅੱਜ ਭੁੱਲ ਕੇ ਫਿਰਦੇ ਪਾਪ ਕਮਾਉਂਦੇ ਲੋਕ। ਦੇਸ਼ ਪਿਆਰ ਦਾ ਤੇਰੇ ਵਰਗਾ ਜਜ਼ਬਾ ਕਿਤੇ ਵੀ ਨਜ਼ਰ ਨਾ ਆਵੇ। ਦੇਸ਼ ਪਿਆਰ ਦਾ ਤੇਰੇ ਵਰਗਾ ਜਜ਼ਬਾ ਕਿਤੇ ਵੀ ਨਜ਼ਰ ਨਾ ਆਵੇ। ਆਪਣਾ ਹੀ ਘਰ ਭਰਨੇ ਦੇ ਲਈ ਜਵਾਨੀ ਨਸ਼ੇ ਤੇ ਲਾਉਂਦੇ ਲੋਕ। ਜੋ ਕਹਿੰਦੇ ਸੀ ਦੁੱਧ ਧੋਤੇ ਹਾਂ, ਜੋ ਕਹਿੰਦੇ ਸੀ ਦੁੱਧ ਧੋਤੇ ਹਾਂ, ਅਰਬਾਂ ਦਾ ਉਹ ਚੰਦਾ ਖਾ ਗਏ। ਕੱਲ੍ਹ ਸੀ ਮਾਤੜ ਸਾਥੀ, ਅੱਜ ਉਹ VIP ਅਖਵਾਉਂਦੇ ਲੋਕ। ਤੇ ਤੈਂ ਜਿਸ ਭਾਰਤ ਤੋਂ ਜ਼ਿੰਦਗੀ ਵਾਰੀ, ਤੈਂ ਜਿਸ ਭਾਰਤ ਤੋਂ ਜ਼ਿੰਦਗੀ ਵਾਰੀ, ਅੱਜ ਉਸ ਦਾ ਹੈ ਨਕਸ਼ਾ ਹੋਰ। ਸੱਚਾ ਸੁੱਚਾ ਅੱਜ ਵੀ ਭੂਖਾ, ਝੂਠੇ ਮੌਜ ਉਡਾਉਂਦੇ ਲੋਕ। ਤੇ ਪੱਗਾਂ ਦੇ ਬਸ ਰੰਗ ਹੀ ਬਦਲੇ, ਪੱਗਾਂ ਦੇ ਬਸ ਰੰਗ ਹੀ ਬਦਲੇ, ਹੋਰ ਕੋਈ ਬਦਲਾਅ ਨਹੀਂ ਦੀਂਹਦਾ। ਆਪਾਂ ਨੇ ਸਭ ਦੇਖ ਲਿਆ ਹੈ ਕਿੱਦਾਂ ਭੇਸ ਵਟਾਉਂਦੇ ਲੋਕ। ਤੇਰੇ ਵਰਗਾ ਕੋਈ ਦੇਸ਼ ਹਿਤੈਸ਼ੀ ਦੇਸ਼ ਦੀ ਵਾਗ ਡੋਰ ਸੰਭਾਲੇ ਤਾਂ ਲੋਟੂ ਲੀਡਰ ਚੋਣ ਲੜਨ ਤੋਂ ਫਿਰ ਕੰਨੀ ਕਤਰਾਉਂਦੇ ਲੋਕ। ਤੇ ਬਾਬਤ ਵਾਲਾ ਰਹੇ ਸੋਚਦਾ, ਦੇਸ਼ ਦਾ ਕਰਜ਼ ਮੈਂ ਕਿਵੇਂ ਉਤਾਰਾਂ। ਬਾਬਤ ਵਾਲਾ ਰਹੇ ਸੋਚਦਾ, ਦੇਸ਼ ਦਾ ਕਰਜ਼ ਮੈਂ ਕਿਵੇਂ ਉਤਾਰਾਂ। ਸੋਚਦਾ ਰਹਿ ਪਰ ਬੋਲੀਂ ਨਾ, ਕੁਝ ਰਹਿੰਦੇ ਨੇ ਧਮਕਾਉਂਦੇ ਲੋਕ। ਸੋਚਦਾ ਰਹਿ ਪਰ ਬੋਲੀਂ ਨਾ, ਰਹਿੰਦੇ ਨੇ ਧਮਕਾਉਂਦੇ ਲੋਕ। ਭਗਤ ਸਿਆਂ ਤੇਰੀ ਸੋਚ ਨੂੰ ਹੁਣ ਨਹੀਂ ਅਪਣਾਉਂਦੇ ਲੋਕ। ਧੰਨਵਾਦ।
ਬਹੁਤ ਵਧੀਆ, ਬਹੁਤ ਵਧੀਆ ਕਵਿਤਾ ਤੁਸੀਂ ਪੜ੍ਹੀ ਬਾਬਾ ਜੀ। ਗੁਣਤਾਸ, ਪਹਿਲਾਂ ਮਹਿਤਾਬ ਕੌਰ ਤੇ ਗੁਣਤਾਸ ਇਕੱਠੀਆਂ ਆ ਜਾਣ। ਸੋ ਪਹਿਲੀ
ਮੰਚ ਤੇ ਸੁਸ਼ੋਭਿਤ ਸਾਰੇ ਸਤਿਕਾਰਯੋਗ ਮਹਿਮਾਨ, ਵੀਰੋ, ਭੈਣੋ, ਬਜ਼ੁਰਗੋ, ਅੱਜ ਮੈਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਇੱਕ ਛੋਟੀ ਜਿਹੀ ਕਵਿਤਾ ਰਾਹੀਂ ਯਾਦ ਕਰਦੀ ਹਾਂ। ਮੁੜ ਕੇ ਆ ਜਾ ਵੀਰਿਆ ਓਏ, ਗੁਲਾਮ ਹੋ ਗਿਆ ਦੇਸ਼ ਦੁਬਾਰੇ। ਮੁੜ ਕੇ ਆ ਜਾ ਵੀਰਿਆ ਓਏ, ਗੁਲਾਮ ਹੋ ਗਿਆ ਦੇਸ਼ ਦੁਬਾਰੇ। ਸਰਕਾਰਾਂ ਦੇ ਥੱਲੇ ਦੱਬੇ ਹੋਏ ਨੇ ਦੇਸ਼, ਸਰਕਾਰਾਂ ਦੇ ਥੱਲੇ ਦੱਬੇ ਹੋਏ ਨੇ ਦੇਸ਼, ਮਹਿੰਗਾਈ ਦੇ ਥੱਲੇ ਦੱਬੇ ਹੋਏ ਨੇ ਲੋਕ, ਕਰਜ਼ੇ ਦੇ ਥੱਲੇ ਦੱਬੇ ਹੋਏ ਨੇ ਕਿਸਾਨ, ਕਰਜ਼ੇ ਦੇ ਥੱਲੇ ਦੱਬੇ ਹੋਏ ਨੇ ਕਿਸਾਨ। ਮੁੜ ਕੇ ਆ ਜਾ ਵੀਰਿਆ ਓਏ, ਗੁਲਾਮ ਹੋ ਗਿਆ ਦੇਸ਼ ਦੁਬਾਰੇ। ਮੁੜ ਕੇ ਆ ਜਾ ਵੀਰਿਆ ਓਏ, ਗੁਲਾਮ ਹੋ ਗਿਆ ਦੇਸ਼ ਦੁਬਾਰੇ। ਰਿਸ਼ਵਤਖੋਰੀ ਦੇ ਥੱਲੇ ਦੱਬੇ ਹੋਏ ਨੇ ਅਫਸਰ, ਰਿਸ਼ਵਤਖੋਰੀ ਦੇ ਥੱਲੇ ਦੱਬੇ ਹੋਏ ਨੇ ਅਫਸਰ, ਨਸ਼ਿਆਂ ਦੇ ਥੱਲੇ ਦੱਬੀ ਹੋਈ ਹੈ ਜਵਾਨੀ। ਮੁੜ ਕੇ ਆ ਜਾ ਵੀਰਿਆ ਓਏ, ਗੁਲਾਮ ਹੋ ਗਿਆ ਦੇਸ਼ ਦੁਬਾਰੇ। ਮੁੜ ਕੇ ਆ ਜਾ ਵੀਰਿਆ ਓਏ, ਗੁਲਾਮ ਹੋ ਗਿਆ ਦੇਸ਼ ਦੁਬਾਰੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। Thank you.
ਮਾਸੂਮ ਨੂੰ ਜਦ ਨੇਜੇ ਤੇ ਟੰਗਦਾ, ਬਰਛਾ ਲਹੂ ਚੋਂ ਉੱਗਿਆ ਹੈ ਜ਼ਾਲਮ ਨੂੰ ਟੰਗਦਾ। ਪਰਾਂ ਹੋ ਪਖੰਡੀਆ ਤੂੰ ਅਮਨਾਂ ਦੀ ਗੱਲ ਛੇੜ, ਲੋਕੀ ਕਰਨਗੇ ਫੈਸਲਾ ਤੇਰੇ ਪਖੰਡ ਦਾ। ਮੇਰੇ ਤਾਂ ਕੋਲ ਫੇਰ ਵੀ ਗੀਤਾਂ ਦਾ ਸੇਕ ਹੈ, ਆਓ ਇਲਾਜ ਸੋਚੀਏ ਲੋਕਾਂ ਦੀ ਠੰਡ ਦਾ। ਹੱਕਾਂ ਲਈ ਵਰ ਰਹੇ ਹਾਂ ਹੋਣੇ ਦੀ ਨਾਰ ਨੂੰ, ਔਖਾ ਬੜਾ ਲੰਘਣਾ ਹੈ ਜੀਵਨ ਦੇ ਰੰਗ ਦਾ। ਮੈਂ ਕਵਿਤਾ ਤੁਹਾਡੇ ਸਾਹਮਣੇ ਰੱਖਣ ਲੱਗਿਆ, ਸ਼ਹੀਦਾਂ ਨੂੰ ਸ਼ਰਧਾਂਜਲੀ ਹੈ। ਜੂਝਣ ਵਾਲਿਓ ਹੱਕ ਤੇ ਸੱਚ ਖਾਤਰ, ਤੁਹਾਨੂੰ ਪਿਆਰ ਭਿੱਜੀ ਹੈ ਨਮਸਕਾਰ ਯਾਰੋ। ਤੁਹਾਡੇ ਕਦਮਾਂ ਦੀ ਧੂੜ ਨੂੰ ਕਰ ਸਜਦਾ ਲਾਈਏ ਮੱਥੇ ਦੇ ਉੱਤੇ ਲੱਖ ਵਾਰ ਯਾਰੋ। ਲੋਕ ਲਹਿਰ ਤਾਈਂ ਰੁਸ਼ਨਾਉਣ ਖਾਤਰ ਰੱਤ ਆਪਣੇ ਜਿਸਮ ਦੀ ਪਾ ਗਏ ਹੋ। ਸੱਚੇ ਦਿਲੋਂ ਸ਼ਰਧਾਂਜਲੀ ਤੁਸਾਂ ਤਾਈਂ ਜਿੰਦ ਲੋਕਾਂ ਦੇ ਲੇਖੇ ਲਾ ਗਏ ਹੋ। ਨਾਮ ਬਦਲਿਆ ਬਦਲੀ ਨਾ ਰੁੱਤ ਹਾਲੇ, ਸਿਰਫ ਬਦਲੇ ਸੰਨਾਂ ਦੇ ਨਾਮ ਯਾਰੋ। ਕੰਢੇ ਸਤਲੁਜ ਦੇ ਹੋਣ ਜਾਂ ਨਹਿਰਾਂ ਦੇ, ਨਹੀਂ ਬਦਲਦਾ ਖੂਨ ਦਾ ਰੰਗ ਯਾਰੋ। ਸਿਰਫ ਬਦਲੇ ਸੰਨਾਂ ਦੇ ਨਾਮ ਯਾਰੋ। ਮੁੱਕੀ ਅਜੇ ਨਾ ਰਾਤ ਹਨੇਰਿਆਂ ਦੀ, ਚੂਸਣ ਵਾਸਤੇ ਲੋਕਾਂ ਦੀ ਰੱਤ ਤਾਈਂ ਸਗੋਂ ਵਧੀ ਹੈ ਢਾਲ ਲੁਟੇਰਿਆਂ ਦੀ। ਇੱਕ ਪਾਸੇ ਸ਼ਹੀਦ ਦੀ ਮਾਂ ਤਾਈਂ ਰਾਜ ਮਾਤਾ ਕਹਿ ਇਹ ਸਤਿਕਾਰ ਦੇ ਨੇ, ਦੂਜੇ ਪਾਸੇ ਸ਼ਹੀਦਾਂ ਦੇ ਵਾਰਸਾਂ ਨੂੰ ਚਿੱਟੇ ਦਿਨ ਗੋਲੀਆਂ ਇਹ ਮਾਰਦੇ ਨੇ। ਡੰਗਣ ਜਿਸਮ ਨੂੰ ਇਹ ਜ਼ਹਿਰੀ ਨਾਗ ਕਾਲੇ, ਜਿਉਂਦੇ ਅੱਜ ਵੀ ਨੇ ਅੜਵੈਰ ਇੱਥੇ, ਭਗਤ ਸਿੰਘ ਨੂੰ ਅੱਜ ਵੀ ਚਾੜ੍ਹ ਫਾਂਸੀ, ਰੁਕਦੇ ਕੌਣ ਕਮੀਨੜੇ ਕਹਿਰ ਇੱਥੇ। ਚੱਲੇ ਜ਼ਬਰ ਤੇ ਜ਼ੁਲਮ ਦੀ ਤੇਜ਼ ਆਰੀ, ਪਲਦਾ ਕੂੜ ਇਨਸਾਫ ਦੀ ਲਾਸ਼ ਉੱਤੇ। ਜਾਊ ਕੂੜ ਨਿਫੱਕ ਸੱਚ ਸਹੀ ਓੜਕ, ਸਾਨੂੰ ਮਾਣ ਹੈ ਲੋਕ ਵਿਸ਼ਵਾਸ ਉੱਤੇ। ਹੋਇਆ ਕੀ ਜੇ ਗੋਲੀਆਂ ਨਾਲ ਭੁੰਨਣ, ਇਹ ਤੇ ਮੁੱਢ ਕਦੀਮ ਦੀ ਰੀਤ ਹੋਈ। ਪੈਦਾ ਹੋਏ ਹਾਂ ਖੰਡੇ ਦੀ ਧਾਰ ਵਿੱਚੋਂ, ਸਾਡੀ ਫਾਂਸੀਆਂ ਨਾਲ ਪ੍ਰੀਤ ਹੋਈ। ਭਾਵੇਂ ਅੱਜ ਇਹ ਸੱਚ ਦੇ ਆਸ਼ਿਕਾਂ ਨੂੰ ਨੂਰ ਅੰਗ ਮੁਕਾਬਲਾ ਕਰ ਸਕਦੇ, ਲੋਕ ਯੁੱਧ ਦੇ ਜੰਗੇ ਮੈਦਾਨ ਅੰਦਰ ਅਸੀਂ ਵੇਖਾਂਗੇ ਕਿੰਨਾ ਇਹ ਲੜ ਸਕਦੇ। ਮੇਰੇ ਦੋਸਤੋ, ਲੋਕ ਲਹਿਰ ਤਾਈਂ ਭਾਵੇਂ ਵਾਰਨੀ ਜਿੰਦ ਬੇਸ਼ੱਕ ਯਾਰੋ, ਵਧਦੇ ਰਹਿਣਗੇ ਕਾਫਲੇ ਸੱਚ ਵਾਲੇ, ਜਦੋਂ ਤੱਕ ਲੁਟੀਂਦਾ ਏ ਹੱਕ ਯਾਰੋ, ਜਦੋਂ ਤੱਕ ਲੁਟੀਂਦਾ ਏ ਹੱਕ ਯਾਰੋ। ਜੈ ਜਨਤਾ, ਜੈ ਸ਼੍ਰੀ ਰਾਮ।
ਸਮਾਂ ਦਿੱਤਾ ਹੈ ਤੇ ਮੈਂ ਨੋਬਲ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੇਲ ਮਿਲਾਇਆ ਹੈ। ਮੇਰੇ ਸੀ ਗੁਰੂ ਨੇ ਇਹ ਮੈਨੂੰ ਹੁਕਮ ਦਿੱਤਾ ਸੀ ਕਿ ਮੈਂ ਤੁਹਾਡੇ ਦਰਸ਼ਨ ਕਰ ਰਿਹਾ। ਮੰਚ ਤੇ ਬਿਰਾਜਮਾਨ ਪ੍ਰਧਾਨਗੀ ਮੰਡਲ ਤੁਹਾਡਾ ਇਹਤਰਾਮ ਕਰਦਾ ਹਾਂ ਤੇ ਮੇਰੇ ਸਾਹਮਣੇ ਬੈਠੇ ਕਲਮਕਾਰ ਤੇ ਹੋਰ ਮੇਰੀ ਐਸੋਸੀਏਸ਼ਨ ਨਾਲ ਜੁੜੇ ਲੋਕ, ਅੱਜ ਦਾ ਦਿਨ ਜੋ ਹੈ ਇਹ ਸ਼ਹੀਦਾਂ ਨੂੰ ਸਮਰਪਿਤ ਹੈ। ਸ਼ਹੀਦਾਂ ਨੇ ਦੇਸ਼ ਵਾਸਤੇ, ਵਤਨ ਵਾਸਤੇ, ਔਰ ਇੱਕ ਵੱਡੀ ਗੱਲ ਹੈ ਕਿ 23 ਸਾਲ ਦੇ ਇਹ ਸ਼ਹੀਦ ਤੇ ਕਹਿੰਦੇ ਰਹਿਣ ਦੇ ਰੱਸਾ ਆਪਣੀ ਪੱਗਾਂ ਤੇ ਪਾ ਗਏ। ਕਿੰਨਾ ਉਤਸ਼ਾਹ ਸੀ, ਕਿੰਨਾ ਉਤਸ਼ਾਹ ਸੀ ਦੇਸ਼ ਵਾਸਤੇ ਮਰਨ ਲਈ। ਤੇ ਉਹਨਾਂ ਨੂੰ ਹੁਣ ਉਹਨਾਂ ਦੀ ਆਤਮਾ ਜਿਹੜੀ ਹੈ ਉਹਨੂੰ ਕਲੇਸ਼ ਹੈ ਕਿ ਜੋ ਅਸੀਂ ਸੁਪਨਾ ਸਿਰਜਿਆ ਸੀ, ਜਿਸ ਵਾਸਤੇ ਅਸੀਂ ਕੁਰਬਾਨੀਆਂ ਦਿੱਤੀਆਂ, ਉਹ ਖਾਬ ਪੂਰਾ ਨਹੀਂ ਹੋ ਰਿਹਾ। ਮੈਂ ਜੋ ਆਪਣੀ ਕਵਿਤਾ ਪੇਸ਼ ਕਰ ਰਿਹਾ, ਇੱਕ ਮਹਾਨ ਕ੍ਰਾਂਤੀਕਾਰੀ ਭਗਤ ਸਿੰਘ ਦਾ ਸਰੂਪ ਪੇਸ਼ ਕਰ ਰਿਹਾ। ਇੱਕ ਮਹਾਨ ਕ੍ਰਾਂਤੀਕਾਰੀ ਸੀ। ਸ਼ਹੀਦੋਂ ਕੀ ਚਿਤਾਓਂ ਪਰ ਲਗੇਂਗੇ ਹਰ ਬਰਸ ਮੇਲੇ, ਵਤਨ ਪਰ ਮਿਟਨੇ ਵਾਲੋਂ ਕਾ ਯਹੀ ਬਾਕੀ ਨਿਸ਼ਾਂ ਹੋਗਾ। ਵਤਨ ਪਰ ਜੋ ਫਿਦਾ ਹੋਗਾ, ਅਮਰ ਵੋ ਨੌਜਵਾਨ ਹੋਗਾ। ਰਹੇਗੀ ਜਬ ਤਲਕ ਦੁਨੀਆ ਯੇ ਅਫਸਾਨਾ ਬਿਆਂ ਹੋਗਾ। ਵਤਨ ਪਰ ਜੋ ਫਿਦਾ ਹੋਗਾ, ਅਮਰ ਵੋ ਨੌਜਵਾਨ ਦਾ। ਮੈਂ ਕਵਿਤਾ ਪੇਸ਼ ਕਰ ਰਿਹਾ ਹਾਂ, ਮਹਾਨ ਕ੍ਰਾਂਤੀਕਾਰੀ ਸ਼ਹੀਦ ਆਜ਼ਮ ਭਗਤ ਸਿੰਘ। ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ, ਹੁਰਮਤ ਪਾ ਕੇ ਵਤਨ ਪਰਵਾਨਿਆਂ ਨੇ ਇੰਜ ਜਿੰਦ ਨਾ ਗੋਲ ਘੁਮਾਈ ਹੁੰਦੀ। ਹੁਰਮਤ ਪਾ ਕੇ ਵਤਨ ਪਰਵਾਨਿਆਂ ਨੇ ਇੰਜ ਜਿੰਦ ਨਾ ਗੋਲ ਘੁਮਾਈ ਹੁੰਦੀ, ਤੋ ਹਾਲਾਤ ਕੀ ਹੁੰਦੇ ਕਿ ਰੰਗ ਹੋਰ ਹੁੰਦਾ, ਢੰਗ ਹੋਰ ਹੁੰਦਾ, ਸਾਰੇ ਰੁੱਖ ਦੇ ਨਕਸ਼ ਮੁਹਾਰ ਹੁੰਦੇ, ਮਸਲਾ ਜੀਵਨ ਵਰਤਾਰੇ ਦਾ ਵਿਖਰ ਜਾਂਦਾ, ਨੌਜਵਾਨ ਲਾਚਾਰ ਖੁਆਰ ਹੁੰਦੇ। ਜਿਹੜਾ ਮਹਿਕਦਾ ਟਹਿਕਦਾ ਚਮਨ ਸਾਡਾ ਇੰਜ ਇਸ ਦੇ ਨਾਲ ਲਿਸ਼ਕਾਰ ਹੁੰਦੇ। ਬਾਬਾ ਬਾਲਾ ਜੀ, ਜ਼ਰਦੀ ਹਰ ਜਵਾਨ ਦੇ ਮੂੰਹ ਆਉਂਦੀ, ਹੱਸ ਕੇ ਫਾਂਸੀ ਦੇ ਗਲ ਨਾ ਪਾਈ ਹੁੰਦੀ। ਜ਼ਰਦੀ ਹਰ ਜਵਾਨ ਦੇ ਮੂੰਹ ਆਉਂਦੀ, ਹੱਸ ਕੇ ਫਾਂਸੀ ਦੇ ਗਲ ਨਾ ਪਾਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ, ਜੇ ਨਾ ਸ਼ਮਾ ਦੀ। ਸੋ ਡਾਕਟਰ ਜੀ, ਸ਼ਹੀਦ ਆਜ਼ਮ ਅਜ਼ਮਤ, ਸ਼ਹੀਦ ਆਜ਼ਮ ਦੀ ਅਜ਼ਮਤ ਕੀ ਦੱਸਾਂ, ਸ਼ਹੀਦ ਆਜ਼ਮ ਦੀ ਅਜ਼ਮਤ ਕੀ ਦੱਸਾਂ, ਉਹ ਮੁਜੱਸਮਾ ਵਿਲੱਖਣ ਕੁਰਬਾਨੀਆਂ ਦਾ ਸੀ। ਕੀਤੀ ਆਪਣੇ ਆਰਾਮ ਦੀ ਫਿਕਰ ਕੋਈ ਨਾ, ਕੀਤੀ ਆਪਣੇ ਆਰਾਮ ਦੀ ਫਿਕਰ ਕੋਈ ਨਾ, ਹਿਰਦੇ ਰੰਗ ਰੰਗਿਆ ਗੁਰਬਾਣੀਆਂ ਦਾ ਸੀ। ਵਿਦਿਆ ਮਾਤਾ ਦੇ ਬੇੜੀ ਜਦ ਹੁਸੈਨ ਕਰਿਆ, ਹਰ ਨੁੱਕਰ ਸਰੂਪ ਨੂਰਾਨੀਆਂ ਦਾ ਸੀ। ਨਾ ਖੁਸ਼ਹਾਲੀਆਂ ਰੌਣਕਾਂ ਇੰਜ ਹੁੰਦੀਆਂ, ਆਪਾ ਵਾਰਨ ਦੀ ਮਨ ਨਾ ਆਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ। ਮਨਦੀਪ ਭੈਣ ਜੀ, ਸਾਰੇ ਭਾਰਤ ਅੰਦਰ ਫਿਰ ਕੇ ਇਸ ਸੂਰਮੇ ਨੇ ਖੂਬ ਕ੍ਰਾਂਤੀ ਦੀ ਜਵਾਲਾ ਧਧਕਾ ਦਿੱਤੀ। ਸਾਂਡਰਸ ਨੂੰ ਪਾਰ ਬੁਲਾ ਕਰਕੇ ਤੱਤੇ ਦਿਲਾਂ ਦੀ ਪਿਆਸ ਬੁਝਾ ਦਿੱਤੀ। ਸੁਖਦੇਵ ਰਾਜਗੁਰੂ ਹੋਰਨਾਂ ਨਾਲ ਰਲ ਕੇ, ਸੁਖਦੇਵ ਰਾਜਗੁਰੂ ਹੋਰਨਾਂ ਨਾਲ ਰਲ ਕੇ ਇਨਕਲਾਬ ਦੀ ਫਿਜ਼ਾ ਬਣਾ ਦਿੱਤੀ। ਦੇਸ਼ ਵਧ ਰਿਹਾ ਅੱਜ ਜੋ ਹਰ ਖਿੱਤੇ, ਐਸੀ ਸੋਹਣੀ ਸਜਾਵਟ ਨਾ ਆਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ। ਅਗਲਾ ਬੰਦ ਹੈ ਕਿ ਥਾਂ ਪਰ ਥਾਂ ਅੱਜ ਸਾਰੇ ਦੇਸ਼ ਅੰਦਰ ਤੇਰੀ ਕਰਨੀ ਤੇ ਹੀ ਸੋਧੇ ਗਾ ਰਹੇ ਨੇ। ਗੱਭਰੂ ਉਮੜੇ ਆਜ਼ਾਦੀ ਪਰਨਾ ਕਿਉਂ, ਦੇਸ਼ ਵਾਸੀ ਪਏ ਜਸ਼ਨ ਮਨਾ ਰਹੇ ਨੇ। ਕ੍ਰਾਂਤੀਕਾਰੀ ਹੀ ਨਹੀਂ, ਚਿੰਤਕ ਸੋਚ ਉੱਚੀ। ਭਗਤ ਸਿੰਘ ਜੋ ਹੈ ਕੇਵਲ ਕ੍ਰਾਂਤੀਕਾਰੀ ਨਹੀਂ ਸੀ, ਕ੍ਰਾਂਤੀਕਾਰੀ ਹੀ ਨਹੀਂ, ਚਿੰਤਕ ਸੋਚ ਉੱਚੀ, ਦੂਰ ਅੰਦੇਸ਼ੀ ਦੀ ਗੱਲ ਸੁਣਾ ਰਹੇ ਨੇ। ਕਿੱਥੋਂ ਮਿਲਦਾ ਆਜ਼ਾਦੀ ਦਾ ਸੁੱਖ ਸਾਨੂੰ, ਤੇਰੀ ਸੋਚ ਦੀ ਜੇ ਨਾ ਉਚਾਈ ਹੁੰਦੀ। ਕਿੱਥੋਂ ਮਿਲਦਾ ਆਜ਼ਾਦੀ ਦਾ ਸੁੱਖ ਸਾਨੂੰ, ਤੇਰੀ ਸੋਚ ਦੀ ਜੇ ਨਾ ਉਚਾਈ ਹੁੰਦੀ। ਤੋ ਜੱਗਾ ਜੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ, ਜੇ ਨਾ ਕ੍ਰਾਂਤੀ।
ਦੀ ਸ਼ਮਾ ਜਗਾਈ ਹੁੰਦੀ। ਆਖਰੀ ਬੰਦ ਹੈ ਕਿ ਦੀਵਾਨਾ ਦਿਲ ਹੈ ਸਜਦਾ ਹਜ਼ਾਰ ਕਰਦਾ, ਦੀਵਾਨਾ ਦਿਲ ਹੈ ਸਜਦਾ ਹਜ਼ਾਰ ਕਰਦਾ, ਤੇਰੇ ਸਿਰਫ ਤੇ ਸ਼ਿੱਦਤ ਦੀ ਖੂਬ ਗਾਥਾ, ਚਾਅ ਮਰਨ ਦਾ ਵਤਨ ਲਈ ਹਿੱਕੜੀ ਵਿੱਚ ਸੁਣੀ ਬੇਮਿਸਾਲ ਨਾ ਕਦੀ ਗਾਥਾ। ਜਦੋਂ ਤੱਕ ਨੁਮਾਇਆਂ ਹਨ ਚੰਨ ਤਾਰੇ, ਗਾਉਂਦਾ ਰਹੇਗਾ ਤੇਰੀ ਸੰਸਾਰ ਗਾਥਾ। ਹੁਸੈਨੀ ਵਾਲੇ ਦੀ ਖੁਸ਼ਬੂ ਦੁਨੀਆ ਵਿੱਚ ਇਸ ਕਦਰ ਨਾ ਕਦੇ ਸਮਾਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ ਹੁੰਦੀ, ਜੇ ਨਾ ਕ੍ਰਾਂਤੀ ਦੀ ਸ਼ਮਾ ਜਗਾਈ। ਬਹੁਤ ਬਹੁਤ।
ਸਾਰੇ ਹੀ ਸਤਿਕਾਰਯੋਗ ਸੀਨੀਅਰ ਸਿਟੀਜ਼ਨ ਹਨ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਖਾਸ ਤੌਰ ਤੇ ਸਮੁੱਚੀ ਟੀਮ, ਧਾਲੀਵਾਲ ਸਾਹਿਬ, ਮੌਜਵਾਲ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਰਹਿੰਦੀਆਂ ਹਨ ਜੋ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਹਨ। ਸਮੁੱਚੀ ਟੀਮ ਇਹਨਾਂ ਦੀ।
ਜਿਊਣਾ ਸਫਲ ਉਹਨਾਂ ਦਾ ਜੱਗ ਤੇ, ਤੇ ਮੌਤੋਂ ਜੋ ਨਹੀਂ ਡਰਦੇ। ਜਿਊਣਾ ਸਫਲ ਉਹਨਾਂ ਦਾ ਜੱਗ ਤੇ, ਤੇ ਮੌਤੋਂ ਜੋ ਨਹੀਂ ਡਰਦੇ। ਵਤਨ ਲਈ ਉਹ ਰਹਿਣ ਜਿਉਂਦੇ ਤੇ ਵਤਨ ਲਈ ਹਨ ਮਰਦੇ। ਉਹ ਆਜ਼ਾਦੀ ਦੇ ਪਰਵਾਨੇ ਸੱਜਣਾ ਵਤਨ ਪਿਆਰ ਚ ਰੰਗੇ ਨੇ। ਉਹ ਆਜ਼ਾਦੀ ਦੇ ਪਰਵਾਨੇ ਸੱਜਣਾ ਵਤਨ ਪਿਆਰ ਚ ਰੰਗੇ ਨੇ। ਲਾਟ ਆਜ਼ਾਦੀ ਦੀ ਜਦ ਬਲਦੀ ਏ, ਤੇ ਉਹ ਵਾਂਗ ਪਤੰਗਿਆਂ ਸੜਦੇ ਨੇ। ਲਾਟ ਆਜ਼ਾਦੀ ਦੀ ਜਦ ਬਲਦੀ ਏ, ਤੇ ਉਹ ਵਾਂਗ ਪਤੰਗਿਆਂ ਸੜਦੇ ਨੇ। ਹਿੰਦ ਨਾਲ ਪਿਆਰ ਸਦਾ, ਹਿੰਦ ਨਾਲ ਪਿਆਰ ਸਦਾ, ਭਾਵੇਂ ਵੇ ਤੂੰ ਹਿੰਦੀਆ। ਹਿੰਦ ਨਾਲ ਪਿਆਰ ਸਦਾ, ਭਾਵੇਂ ਵੇ ਤੂੰ ਹਿੰਦੀਆ। ਹਿੰਦ ਲਈ ਜਿੰਦ ਨੂੰ, ਹਿੰਦ ਲਈ ਜਿੰਦ ਨੂੰ ਲੁਟਾਵੀਂ ਵੇ ਤੂੰ ਹਿੰਦੀਆ।
ਲੁਟਾਵੀਂ ਵੇ ਤੂੰ ਹਿੰਦੀਆ, ਹਿੰਦ ਨਾਲ ਪਿਆਰ ਸਦਾ, ਹਿੰਦ ਨਾਲ ਪਿਆਰ ਸਦਾ, ਪਾਵੀਂ ਵੇ ਤੂੰ ਹਿੰਦੀਆ, ਹਿੰਦ ਨਾਲ ਪਿਆਰ ਸਦਾ, ਪਾਵੀਂ ਵੇ ਤੂੰ ਹਿੰਦੀਆ। ਹਿੰਦ ਲਈ ਜਿੰਦ ਨੂੰ, ਹਿੰਦ ਲਈ ਜਿੰਦ ਨੂੰ ਲੁਟਾਵੀਂ ਵੇ ਤੂੰ ਹਿੰਦੀਆ, ਲੁਟਾਵੀਂ ਵੇ ਤੂੰ ਹਿੰਦੀਆ, ਹਿੰਦ ਨਾਲ ਪਿਆਰ ਸਦਾ। ਤਿਰੰਗਾ ਸਾਡੀ ਜਾਨ ਤੇ ਤਿਰੰਗਾ ਸਾਡੀ ਸ਼ਾਨ ਏ, ਤਿਰੰਗਾ ਸਾਡੀ ਜਾਨ ਤੇ ਤਿਰੰਗਾ ਸਾਡੀ ਸ਼ਾਨ ਏ। ਇਹਦੇ ਨਾਲ ਵਸੇ ਮੇਰਾ ਹਿੰਦੁਸਤਾਨ ਏ, ਇਹਦੇ ਨਾਲ ਵਸੇ ਮੇਰਾ ਹਿੰਦੁਸਤਾਨ ਏ। ਝੰਡਾ ਸਦਾ ਉੱਚਾ ਰਵੇ, ਝੰਡਾ ਸਦਾ ਉੱਚਾ ਰਵੇ, ਜਿੰਦ ਭਾਵੇਂ ਚਲੀ ਜਾਵੇ। ਝੰਡਾ ਸਦਾ ਉੱਚਾ ਰਵੇ, ਜਿੰਦ ਭਾਵੇਂ ਚਲੀ ਜਾਵੇ। ਇਹਦੇ ਲਈ ਜਿੰਦ ਨੂੰ, ਇਹਦੇ ਲਈ ਜਿੰਦ ਨੂੰ ਲੁਟਾਵੀਂ ਵੇ ਤੂੰ ਹਿੰਦੀਆ, ਲੁਟਾਵੀਂ ਵੇ ਤੂੰ ਹਿੰਦੀਆ, ਹਿੰਦ ਨਾਲ ਪਿਆਰ ਸਦਾ। ਇਹਦੀ ਸ਼ਾਨ ਲਈ ਦੇਸ਼ ਭਗਤਾਂ ਸ਼ਹੀਦੀਆਂ ਜੋ ਪਾਈਆਂ ਸੀ, ਇਹਦੀ ਸ਼ਾਨ ਲਈ ਦੇਸ਼ ਭਗਤਾਂ ਸ਼ਹੀਦੀਆਂ ਜੋ ਪਾਈਆਂ ਸੀ। ਘਰ ਬਾਰ ਤਿਆਗ ਜਿੰਦਾਂ ਆਪਣੀਆਂ ਲੁਟਾਈਆਂ ਸੀ, ਘਰ ਬਾਰ ਤਿਆਗ ਜਿੰਦਾਂ ਆਪਣੀਆਂ ਲੁਟਾਈਆਂ ਸੀ। ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਕੁਰਬਾਨੀ ਨੂੰ ਤੂੰ ਯਾਦ ਰੱਖੀਂ ਹਿੰਦੀਆ। ਹਿੰਦ ਲਈ ਜਿੰਦ ਨੂੰ, ਹਿੰਦ ਲਈ ਜਿੰਦ ਨੂੰ ਲੁਟਾਵੀਂ ਵੇ ਤੂੰ ਹਿੰਦੀਆ, ਲੁਟਾਵੀਂ ਵੇ ਤੂੰ ਹਿੰਦੀਆ, ਹਿੰਦ ਨਾਲ ਪਿਆਰ ਸਦਾ। ਭਗਤ ਸਿੰਘ ਰਾਜਗੁਰੂ ਸੁਖਦੇਵ ਰੱਸੇ ਫਾਂਸੀਆਂ ਦੇ ਚੁੰਮੇ ਸੀ, ਭਗਤ ਸਿੰਘ ਰਾਜਗੁਰੂ ਸੁਖਦੇਵ ਰੱਸੇ ਫਾਂਸੀਆਂ ਦੇ ਚੁੰਮੇ ਸੀ। ਸੁਖੀ ਬਸੇ ਦੇਸ਼ ਸਾਡਾ ਮਨ ਵਿੱਚ ਮੰਨੇ ਸੀ, ਸੁਖੀ ਬਸੇ ਦੇਸ਼ ਸਾਡਾ ਮਨ ਵਿੱਚ ਮੰਨੇ ਸੀ। ਜਿੰਦ ਭਾਵੇਂ ਚਲੀ ਜਾਵੇ, ਆਂਚ ਦੇਸ਼ ਨੂੰ ਨਾ ਕਦੇ ਆਵੇ। ਜਿੰਦ ਭਾਵੇਂ ਚਲੀ ਜਾਵੇ, ਆਂਚ ਦੇਸ਼ ਨੂੰ ਨਾ ਕਦੇ ਆਵੇ। ਇਹਦੇ ਲਈ ਜਿੰਦ ਨੂੰ, ਇਹਦੇ ਲਈ ਜਿੰਦ ਨੂੰ ਲੁਟਾਵੀਂ ਵੇ ਤੂੰ ਹਿੰਦੀਆ, ਲੁਟਾਵੀਂ ਵੇ ਤੂੰ ਹਿੰਦੀਆ, ਹਿੰਦ ਨਾਲ ਪਿਆਰ ਸਦਾ, ਹਿੰਦ ਨਾਲ ਪਿਆਰ ਸਦਾ ਪਾਵੀਂ ਵੇ ਤੂੰ ਹਿੰਦੀਆ, ਹਿੰਦ ਨਾਲ ਪਿਆਰ ਸਦਾ ਪਾਵੀਂ ਵੇ ਤੂੰ ਹਿੰਦੀਆ। ਹਿੰਦ ਲਈ ਜਿੰਦ ਨੂੰ, ਹਿੰਦ ਲਈ ਜਿੰਦ ਨੂੰ ਲੁਟਾਵੀਂ ਵੇ ਤੂੰ ਹਿੰਦੀਆ, ਲੁਟਾਵੀਂ ਵੇ ਤੂੰ ਹਿੰਦੀਆ, ਲੁਟਾਵੀਂ ਵੇ ਤੂੰ ਹਿੰਦੀਆ, ਲੁਟਾਵੀਂ ਵੇ ਤੂੰ ਹਿੰਦੀਆ। ਜੈ ਜਵਾਨ, ਜੈ ਕਿਸਾਨ, ਇਨਕਲਾਬ ਜਿੰਦਾਬਾਦ।
ਬੱਚਿਓ, ਭੈਣੋ, ਮਿੱਤਰੋ, ਸਭ ਤੋਂ ਪਹਿਲਾਂ ਤਾਂ ਮੈਂ ਮੌਜੇਵਾਲ ਜੀ ਤੇ ਅਮਰਜੀਤ ਜੀ ਨੂੰ ਇਸ ਗੱਲ ਦੀ ਉਹਨਾਂ ਦੀ ਟੀਮ ਨੂੰ ਵਧਾਈ ਦਿੰਦਾ ਕਿ ਆਪਣੇ ਨੌਜਵਾਨਾਂ ਦੇ ਬੁੱਲ੍ਹਾਂ ਤੇ ਜੋ ਗੀਤ ਗਾਉਂਦੇ ਆ, ਉਹ ਦੱਸ ਦਿਓ, ਮੈਂ ਤੁਹਾਨੂੰ ਉਸ ਦੇਸ਼ ਦਾ, ਉਸ ਕੌਮ ਦਾ ਭਵਿੱਖ ਦੱਸ ਦਿਆਂਗਾ। ਭਾਵ ਇਹ ਹੈ ਕਿ ਨਵੀਂ ਨਸਲ ਕਿੱਦਾਂ ਸੋਚਦੀ ਹੈ, ਭਵਿੱਖ ਉੱਦਾਂ ਹੀ ਬਣਦਾ। ਮੇਰੀ ਨਜ਼ਮ ਵੀ ਇਸੇ ਵਿਸ਼ੇ ਤੇ ਹੈ, ਭਵਿੱਖ। ਭਵਿੱਖ ਉਦੋਂ ਖਤਰੇ ਵਿੱਚ ਨਹੀਂ ਹੁੰਦਾ ਜਦੋਂ ਜਾਬਰ ਬਾਬਰ ਇੰਤਹਾ ਕਰ ਦਿੰਦੇ ਨੇ। ਭਵਿੱਖ ਉਦੋਂ ਵੀ ਖਤਰੇ ਵਿੱਚ ਨਹੀਂ ਹੁੰਦਾ ਜਦੋਂ ਕੌਮਾਂ ਦੀ ਨਸਲ ਕੁਸ਼ੀ ਜਾਂ ਘੱਲੂਘਾਰਿਆਂ ਕਰਕੇ ਤਬਾਹੀ ਹੋ ਜਾਂਦੀ ਹੈ। ਭਵਿੱਖ ਉਦੋਂ ਖਤਰੇ ਵਿੱਚ ਹੁੰਦਾ ਹੈ ਜਦੋਂ ਗੈਂਗਸਟਰ ਹੀ ਸਟਾਰ ਬਣ ਜਾਣ, ਨੌਜਵਾਨ ਮੁੰਡੇ ਮਹਿਜ਼ ਮੰਡੀਰ ਬਣ ਜਾਣ ਤੇ ਕੁੜੀਆਂ ਬਸ ਬਦਨ ਜਾਂ ਗੁੱਟ ਅੰਗ। ਜਦੋਂ ਜਵਾਨੀ ਕੋਲੋਂ ਹਸੀਨ ਸੁਪਨੇ ਅਤੇ ਇਨਕਲਾਬੀ ਗੀਤ ਮੁੱਕ ਜਾਣ ਅਤੇ ਇਹ ਪੁੱਛਾਂ ਪੁੱਛਣ ਦੀ ਨੌਬਤ ਆ ਜਾਵੇ ਕਿ ਚੀ ਗੁਵੇਰਾ, ਭਗਤ ਸਿੰਘ, ਊਧਮ ਸਿੰਘ ਕੌਣ ਸਨ, ਭਵਿੱਖ ਉਦੋਂ ਖਤਰੇ ਵਿੱਚ ਹੁੰਦਾ ਹੈ। ਬਹੁਤ ਬਹੁਤ ਧੰਨਵਾਦ।
ਇਸ ਫੰਕਸ਼ਨ ਦੇ ਲੈਜੈਂਡਰੀ ਸਪੋਕਸਮੈਨ, ਸਾਡੇ ਸਮਿਆਂ ਦੇ ਮਹਾਨ ਚਿੰਤਕ ਚਮਨ ਲਾਲ ਜੀ ਤੇ ਪੰਜਾਬ ਸਕੂਲ ਐਜੂਕੇਸ਼ਨ ਦੀ ਰਿਟਾਇਰਡ ਐਸੋਸੀਏਸ਼ਨ ਦੇ ਸਟੇਜ ਤੇ ਸੁਸ਼ੋਭਿਤ ਅਹੁਦੇਦਾਰ ਧਾਰੀਵਾਲ ਜੀ ਤੇ ਮੋਜੇਵਾਲ ਜੀ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਮੈਂ ਬਹੁਤ ਮਸ਼ਕੂਰ ਹਾਂ ਇਹਨਾਂ ਦਾ ਕਿ ਇਸ ਸਟੇਜ ਤੋਂ ਮੈਂ ਪਹਿਲੀ ਵਾਰੀ ਪਰਫਾਰਮ ਕਰਨ ਲੱਗਿਆ। ਆਮ ਤੌਰ ਤੇ ਅਸੀਂ ਇਨਕਲਾਬੀ ਗੀਤ ਹੀ ਗਾਉਂਦੇ ਹਾਂ। ਅਸੀਂ ਸਰਦਾਰ ਗੁਰਸ਼ਰਨ ਸਿੰਘ ਭਾਜੀ ਦੇ ਚੇਲੇ ਆ, ਉਹਨਾਂ ਦੇ ਨਾਲ 20-25 ਸਾਲ ਕੰਮ ਕਰਨ ਦਾ ਮੌਕਾ ਮਿਲਿਆ। ਲੋਕਾਂ ਦੀ ਵਿਗਿਆਨਿਕ ਸੋਚ ਨੂੰ ਅਸੀਂ ਉੱਪਰ ਚੱਕਣ ਦਾ ਕੰਮ ਕਰਦੇ ਹਾਂ, ਲੋਕਾਂ ਦੇ ਸਾਇੰਟੀਫਿਕ ਟੈਂਪਰਾਮੈਂਟ ਨੂੰ ਵਧਾਉਂਦੇ ਹਾਂ। ਅਸੀਂ ਚਾਹੁੰਦੇ ਹਾਂ ਸਾਡੇ ਦੇਸ਼ ਦੇ ਲੋਕ ਇੱਕ ਵਿਗਿਆਨਿਕ ਸੋਚ ਤੇ ਸੋਚਣ ਲੱਗ ਜਾਣ। ਜਦੋਂ ਵਿਗਿਆਨਿਕ ਸੋਚ ਤੇ ਸੋਚਣ ਲੱਗ ਗਏ ਤਾਂ ਸਾਰਾ ਮਸਲਾ ਹੀ ਹੱਲ ਹੋ ਜਾਣਾ। ਸੋ
ਮੈਂ ਉਹ ਗੀਤ ਜਿਹੜਾ ਮੌਜੂਦਾ ਸਿਸਟਮ ਤੇ ਲਿਖਿਆ ਔਰ ਸਾਡੇ ਮੌਜੂਦਾ ਲੀਡਰਾਂ ਨੇ, ਜਿਹੜੇ ਕਿ ਵਿਸ਼ਵ ਗੁਰੂ ਬਣਨ ਦੀਆਂ ਡੀਂਗਾਂ ਮਾਰਦੇ ਨੇ, ਉਹਨਾਂ ਤੇ ਲਿਖਿਆ, ਤੁਹਾਡੇ ਰੂਬਰੂ। ਭੋਲੇ ਲੋਕਾਂ ਨੂੰ ਅੱਜ ਗੁੰਮਰਾਹ ਕਰਕੇ ਸਤਾ ਦੇਸ਼ ਦੀ ਨੂੰ ਅੱਜ ਹਥਿਆ ਲਿਆ ਏ। ਹਾਕਮ ਪਾ ਮਖੋਟਾ ਧਰਮ ਜਾਤ ਵਾਲਾ, ਸਧਾਰਨ ਲੋਕਾਂ ਨੂੰ ਪਿੱਛੇ ਲਗਾ ਲਿਆ ਏ। ਵਾਅਦਾ ਕਰਕੇ ਅੱਛੇ ਦਿਨ ਆਉਣ ਵਾਲਾ, ਭੋਲੇ ਲੋਕਾਂ ਨੂੰ ਇੰਜ ਭਰਮਾ ਲਿਆ ਏ। ਪਰ ਸਮਝ ਪੈਣੀ ਜਦ ਇਹਨਾਂ ਪਖੰਡੀਆਂ ਦੀ, ਆ ਲੋਕ ਸੋਚਣਗੇ ਕੀ ਚੰਨ ਚੜਾ ਲਿਆ ਏ। ਜੇ ਚੰਗਾ ਲੱਗਿਆ ਤਾੜੀਆਂ ਜ਼ਰੂਰ ਮਾਰ ਦਿਓ, ਜੇ ਨਾ ਵੀ ਚੰਗਾ ਲੱਗਿਆ ਤਾਂ ਵੀ ਤਾੜੀਆਂ ਮਾਰ ਦਿਓ, ਕਿਉਂਕਿ ਇਹ ਖੁਰਾਕ ਹੈ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਨੇਤਾ ਦੇ ਹਰ ਜੁਮਲੇ ਤੇ, ਨੇਤਾ ਦੇ ਹਰ ਜੁਮਲੇ ਤੇ ਨਾ ਐਵੇਂ ਤਾਲੀਆਂ ਠੋਕੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਸਪੀਕਰ ਥੋੜਾ ਕਮਜ਼ੋਰ ਹੈ, ਬਹੁਤ ਆਵਾਜ਼ ਖਿੱਚਦਾ ਸੱਚੀ। ਮੋਜੇਵਾਲ ਸਾਹਿਬ, ਅੱਗੇ ਨੂੰ ਸਪੀਕਰ ਵਧੀਆ ਰੱਖੋ, ਫਿਰ ਤੁਹਾਨੂੰ ਪ੍ਰੋਗਰਾਮ ਤੁਹਾਡੀ ਪਸੰਦ ਆ ਕਰਕੇ ਦਿਖਾਵਾਂ। ਸੜਕਾਂ ਤੇ ਰੁਲਦੇ ਨੇ ਅੱਜ ਕੱਲ੍ਹ ਦੇਸ਼ ਮੇਰੇ ਦੇ ਕਾਮੇ, ਸੜਕਾਂ ਤੇ ਰੁਲਦੇ ਨੇ ਅੱਜ ਕੱਲ੍ਹ ਦੇਸ਼ ਮੇਰੇ ਦੇ ਕਾਮੇ। ਇਹ ਕੋਈ ਮੇਕ ਇਨ ਇੰਡੀਆ
ਸਭ ਨੇ ਝੂਠੇ ਫੇਕ ਡਰਾਮੇ, ਲੋਕਾਂ ਦੇ ਦਰਦ ਦੀਆਂ, ਹਾਏ ਹਾਏ, ਲੋਕਾਂ ਦੇ ਦਰਦ ਦੀਆਂ ਗੱਲਾਂ ਉਹਨਾਂ ਦੇ ਫਰਜ਼ ਦੀਆਂ, ਲੋਕਾਂ ਦੇ ਦਰਦ ਦੀਆਂ ਗੱਲਾਂ ਉਹਨਾਂ ਦੇ ਫਰਜ਼ ਦੀਆਂ, ਸਭ ਗੱਲਾਂ ਝੂਠੀਆਂ ਨੇ, ਇਹਨਾਂ ਨੂੰ ਵੇਖ ਤਰਕ ਨਾਲ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਅੱਗੇ ਕੀ ਲਾਰਾ ਲਾਇਆ? ਅੱਛੇ ਦਿਨ ਆਵਣਗੇ, ਅੱਛੇ ਦਿਨ ਆਵਣਗੇ, ਸਭ ਨੂੰ ਲਾਰਾ ਸੀ ਇੱਕ ਲਾਇਆ। ਅੱਛੇ ਦਿਨ ਆਵਣਗੇ, ਸਭ ਨੂੰ ਲਾਰਾ ਸੀ ਇੱਕ ਲਾਇਆ। ਅੰਨ ਬਾਹਰੋਂ ਆਉਣਾ ਏ, ਸਭ ਨੂੰ ਇਹੀ ਕਹਿ ਫਰਮਾਇਆ। ਅੰਨ ਬਾਹਰੋਂ ਆਉਣਾ ਏ, ਸਭ ਨੂੰ ਇਹੀ ਕਹਿ ਫਰਮਾਇਆ। ਅੱਛੇ ਦਿਨ ਕੀ ਆਉਣੇ ਸੀ, ਹਾਏ ਹਾਏ, ਅੱਛੇ ਦਿਨ ਕੀ ਆਉਣੇ ਸੀ, ਪਹਿਲਾਂ ਵਾਲੇ ਵੀ ਜਾਣੇ ਸੀ। ਅੱਛੇ ਦਿਨ ਕੀ ਆਉਣੇ ਸੀ, ਪਹਿਲਾਂ ਵਾਲੇ ਵੀ ਜਾਣੇ ਸੀ। ਐਸ ਤੰਬੀ ਟੋਲੇ ਦੀ ਅਸਲੀ ਮਨਸਾ ਬਾਰੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਪੂਰਾ ਦੇਸ਼ ਕੰਗਾਲ ਕੀਤਾ, ਪੂਰਾ ਦੇਸ਼ ਕੰਗਾਲ ਕੀਤਾ, ਸਭ ਕੁਝ ਵੇਚ ਵਟ ਕੇ ਖਾ ਗਏ। ਸਾਡੀ ਭੋਲੀ ਜਨਤਾ ਨੂੰ, ਸਾਡੀ ਭੋਲੀ ਜਨਤਾ ਨੂੰ ਲਾਰਾ ਰਾਮ ਰਾਜ ਦਾ ਲਾ ਗਏ। ਜਿਹੜੇ ਵਾਅਦੇ ਕੀਤੇ ਸੀ, ਹਾਏ ਹਾਏ, ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਬੁੱਲ ਰਹਿ ਗਏ ਸੀਤੇ ਸੀ। ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਬੁੱਲ ਰਹਿ ਗਏ ਸੀਤੇ ਸੀ। ਉਹ ਗੱਲਾਂ ਮੋਮੋ ਠੱਗਣੀਆਂ ਤੇ ਵਾਅਦੇ ਵਿੱਚ ਜਨਤਾ ਦੇ ਧੋਖੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆਖਰੀ ਅੰਤਰਾ ਜੀ, ਜਿਹੜਾ ਨਿਚੋੜ ਹੈ। ਖੱਦਰ ਭਗਵਾਂ ਧਾਰੀਆਂ ਨੇ, ਚਾਹੇ ਖੱਦਰ ਵਾਲੇ ਹੋਵੇ, ਚਾਹੇ ਭਗਵੇਂ ਹੋਵੇ, ਚਾਹੇ ਨੀਲੇ ਹੋਵੇ, ਚਾਹੇ ਚਿੱਟੇ ਹੋਵੇ, ਸਾਰੇ ਇੱਕ ਹੀ ਆ, ਕੋਈ ਫਰਕ ਨਹੀਂ ਆ। ਰੰਗੇ ਬਦਲਿਆ ਵਾ, ਨੌਂ ਬਦਲੇ ਨੇ।
ਖੱਦਰ ਭਗਵਾਂ ਧਾਰੀਆਂ ਨੇ ਪੂਰਾ ਦੇਸ਼ ਮੇਰੇ ਨੂੰ ਲੁੱਟਿਆ। ਕੁਛ ਰੁਜ਼ਗਾਰ ਵਿਕਾਰ ਗਏ, ਬਚਦਾ ਮਹਿੰਗਾਈ ਨੇ ਕੁੱਟਿਆ। ਉਹਨਾਂ ਘੁੱਟ ਸਬਰ ਦਾ ਪੀਣਾ ਏ, ਹਾਏ ਹਾਏ, ਨਾ ਘੁੱਟ ਸਬਰ ਦਾ ਪੀਣਾ ਏ, ਚੇਤਨਤਾ ਨਾਲ ਜੀਣਾ ਏ। ਨਾ ਘੁੱਟ ਸਬਰ ਦਾ ਪੀਣਾ ਏ, ਚੇਤਨਤਾ ਨਾਲ ਜੀਣਾ ਏ। ਉੱਠ ਮਜ਼ਦੂਰ ਕਿਸਾਨਾਂ ਏ, ਹੁੰਦੇ ਇਸ ਜਬਰ ਨੂੰ ਰੋਕੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਨੇਤਾ ਦੇ ਹਰ ਜੁਮਲੇ ਤੇ ਨਾ ਐਵੇਂ ਤਾੜੀਆਂ ਠੋਕੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਆ ਦੇਸ਼ ਮੇਰੇ ਦੇ ਲੋਕੋ, ਕੁਝ ਸਿਆਣੇ ਬਣ ਕੇ ਸੋਚੋ। ਇਨਕਲਾਬ
ਜੋਗਾ ਸਿੰਘ ਜੀ, ਜੀ ਨਹੀਂ ਸੀ ਕਰਦਾ ਵੀ ਤੁਸੀਂ ਹਟੋ। ਤੁਸੀਂ ਬਹੁਤ ਹੀ ਵਧੀਆ ਸਾਨੂੰ ਸੱਚੀ ਜਗਾਤਾ, ਝੰਜੋੜ ਕੇ ਰੱਖਤਾ ਬਹੁਤ।